ਬਾਈ ਜੀ, ਸਤਿ ਸ੍ਰੀ ਅਕਾਲ। ਮੇਲੇ ਦੇ ਵਿੱਚ ਬਹੁਤ ਸਾਰੇ ਯਾਰ ਮਿੱਤਰ, ਬੇਲੀ, ਛੋਟੇ ਬੱਚੇ ਤੇ ਇਸ ਤਰ੍ਹਾਂ ਦੇ ਬਹੁਤ ਇਕੱਠ ਹੈ ਤੇ ਜਿੱਥੇ ਸਾਨੂੰ ਬੜੇ ਜਾਣ ਪਛਾਣ ਵਾਲੇ ਮਿਲੇ ਕਈ ਕਈ ਸਾਲਾਂ ਬਾਅਦ। ਚਲੋ ਆਓ ਆਪਾਂ ਇੱਕ ਕਵਿਤਾ ਦੀ ਗੱਲ ਕਰਦੇ ਆਂ ਕਿ ਹੋਕਾ ਦੇ ਗਿਆ ਨੀ ਅੱਜ ਵਣਜਾਰਾ ਤੇ ਚੰਦਰੇ ਜੇ ਬੋਲ ਕੱਢ ਕੇ, ਚਾਕੂ ਛੁਰੀਆਂ ਵੇਚਦਾ ਫਿਰਦਾ ਨੀ ਮਹਿੰਦੀ ਤੇ ਸੰਧੂਰ ਛੱਡ ਕੇ। ਕਦੇ ਰੰਗਲੇ ਪੰਜਾਬ ਦੀਆਂ ਕੁੜੀਆਂ ਨੂੰ ਮਹਿੰਦੀ ਤੇ ਦੰਦਾਸੇ ਵੇਚਦਾ, ਅੱਜ ਭਟਕੇ ਹੋਏ ਨੌਜਵਾਨ ਵੀਰਾਂ ਨੂੰ ਨੀ ਛਵੀਆਂ ਗੰਡਾਸੇ ਵੇਚਦਾ। ਇਹਨੇ ਆਪਦੇ ਘਰੇ ਹੀ ਅੱਗ ਲਾਤੀ, ਪਤਾ ਨਹੀਂ ਕਿਹਦੇ ਆਖੇ ਲੱਗ ਕੇ, ਹੋਕਾ ਦੇ ਗਿਆ ਨੀ ਅੱਜ ਵਣਜਾਰਾ ਤੇ ਚੰਦਰੇ ਜੇ ਬੋਲ ਕੱਢ ਕੇ। ਕਦੇ ਵੇਚਦਾ ਸੀ ਹੋਕਾ ਆਵਾਜ਼ਾਂ ਮਾਰ ਕੇ ਤੇ ਅੱਜ ਹਥਿਆਰ ਵੇਚਦਾ। ਇਹਨੂੰ ਜ਼ਿੰਦਗੀ ਤੋਂ ਕਾਹਤੋਂ ਚਿੜ ਹੋ ਗਈ ਨੀ ਮੌਤ ਦਾ ਸਮਾਨ ਵੇਚਦਾ। ਚਿੱਟੀਆਂ ਚੁੰਨੀਆਂ ਵੇਚਦਾ ਫਿਰਦਾ ਨੀ ਰੰਡੀਆਂ ਨੂੰ ਲੱਭ ਲੱਭ ਕੇ, ਹੋਕਾ ਦੇ ਗਿਆ ਨੀ ਅੱਜ ਵਣਜਾਰਾ ਤੇ ਚੰਦਰੇ ਜੇ ਬੋਲ ਕੱਢ ਕੇ। ਕਦੇ ਬਗਲੀ ਦੇ ਵਿੱਚ ਪਾ ਕੇ ਵੇਚਦਾ ਸੀ ਮਹਿੰਦੀ ਤੇ ਸੰਧੂਰ ਡੋਰੀਆਂ, ਅੱਜ ਉਸੇ ਬਗਲੀ ਦੇ ਵਿੱਚ ਦੇਖੀਆਂ ਨੀ ਸਿੱਕਾ ਤੇ ਬਰੂਦ ਗੋਲੀਆਂ। ਇਹਨੇ ਬੁੱਲ੍ਹਾਂ ਚੋਂ ਮਿਠਾਸ ਕਿੱਥੇ ਉੱਡ ਗਈ ਤੇ ਗੱਲਾਂ ਕਰੇ ਚੱਬ ਚੱਬ ਕੇ, ਹੋਕਾ ਦੇ ਗਿਆ ਨੀ ਅੱਜ ਵਣਜਾਰਾ ਤੇ ਚੰਦਰੇ ਜੇ ਬੋਲ ਕੱਢ ਕੇ। ਕਿ ਭੈਣ ਲੱਭ ਕੇ ਵੀਰਾਂ ਨੂੰ ਹੋ ਗਈ ਕਮਲੀ ਤੇ ਮਾਵਾਂ ਤੋਂ ਨੀ ਪਿੱਟਿਆ ਗਿਆ। ਇਹਨਾਂ ਗੋਲੀਆਂ ਬੰਦੂਕਾਂ ਨਾਲ ਮੱਖਣਾ ਕਦੇ ਨੀ ਜੱਗ ਜਿੱਤਿਆ ਗਿਆ। ਤੇ ਗੱਲ ਮੁੱਕਣੀ ਅਖੀਰ ਇਕੱਠੇ ਬੈਠ ਕੇ ਤੇ ਵੇਖ ਲਈਂ ਤੂੰ ਭੱਜ ਭੱਜ ਕੇ, ਹੋਕਾ ਦੇ ਗਿਆ ਨੀ ਅੱਜ ਵਣਜਾਰਾ ਤੇ ਚੰਦਰੇ ਜੇ ਬੋਲ ਕੱਢ ਕੇ, ਹੋਕਾ ਦੇ ਗਿਆ ਨੀ ਅੱਜ ਵਣਜਾਰਾ ਤੇ ਚੰਦਰੇ ਜੇ ਬੋਲ ਕੱਢ ਕੇ।